Masturbation affect muscle growth?
ਨਹੀਂ, ਉਹਦਾ ਕੋਈ ਫਰਕ ਨਹੀਂ, ਉਹਦਾ ਕੋਈ ਔਰ ਨਾ ਹੀ ਇਹਦੇ ਬਾਰੇ ਕੋਈ ਬਹੁਤ ਜ਼ਿਆਦਾ ਲੰਬੀ ਚੌੜੀ ਐਕਸਪਲੇਨੇਸ਼ਨ ਦੀ ਮੈਨੂੰ ਲੱਗਦਾ ਜ਼ਰੂਰਤ। ਮੋਸਟਲੀ ਇਹ ਚੀਜ਼ ਅੰਡਰਸਟੂਡ ਹੀ ਹੈ ਕਿ ਮਾਸਟਰਬੇਸ਼ਨ ਦੇ ਨਾਲ, ਹਾਂ, ਇੱਕ ਚੀਜ਼ ਹੈਗੀ ਹੈ, ਫਿਜ਼ੀਕਲੀ ਤੁਹਾਨੂੰ ਹੋ ਸਕਦਾ ਕਿ ਕੋਈ ਬਹੁਤ ਬਹੁਤ ਜ਼ਿਆਦਾ ਦਿੱਕਤ ਨਾ ਹੋਵੇ, ਲੇਕਿਨ ਮੈਂਟਲੀ ਮੈਂ ਦੇਖਦਾ ਵਾਂ ਕਿ ਕਾਫੀ ਜ਼ਿਆਦਾ ਲੋਕਾਂ ਨੂੰ ਫੀਲ ਕਰਦੇ ਨੇ, ਉਹਨਾਂ ਨੂੰ ਲੱਗਦਾ ਕਿ ਜੇਕਰ ਉਹ ਟੈਂਪਰੇਰੀ ਟੈਂਪਰੇਰੀਲੀ ਉਹ ਡਾਊਨ ਫੀਲ ਕਰਦੇ ਪਏ ਨੇ ਆਫਟਰ ਮਾਸਟਰਬੇਸ਼ਨ, ਤਾਂ ਸ਼ਾਇਦ ਉਹਨਾਂ ਦੇ ਸਰੀਰ 'ਚੋਂ ਕੁਝ ਨਿਕਲ ਗਿਆ, ਸ਼ਾਇਦ ਉਹਨਾਂ ਦੀ ਪਾਵਰ ਚਲੇ ਗਈ ਹੈ, ਉਹਨਾਂ ਕੋਲੋਂ ਜਿਮ ਦੇ ਵਿੱਚ ਕੁਝ ਨਹੀਂ ਹੋਣਾ, ਜਾਂ ਫਿਰ ਜਿਮ ਦੇ ਵਿੱਚ ਜੇ ਕੁਝ ਕੀਤਾ ਸੀ ਤਾਂ ਉਹਦਾ ਫਾਇਦਾ ਨਹੀਂ ਹੋਣਾ। ਸੋ ਮੈਂਟਲੀ ਤੁਸੀਂ ਇਹ ਚੀਜ਼ ਫੀਲ ਕਰ ਸਕਦੇ ਹੋ, ਪਰ ਅਦਰਵਾਈਜ਼ ਉਹਦਾ ਕੋਈ ਫਿਜ਼ੀਕਲ ਇੰਪੈਕਟ ਓਨਾ ਜ਼ਿਆਦਾ ਨਹੀਂ। ਹਾਂ, ਲੇਕਿਨ ਮਾਸਟਰਬੇਸ਼ਨ ਇਹ ਅੱਜ ਇਹ ਅੱਜ ਕੱਲ੍ਹ ਇਹ ਬੜਾ ਹੌਟ ਟੌਪਿਕ ਹੈ ਕਿ ਐਡਿਕਸ਼ਨ ਹੋ ਜਾਂਦੀ ਹੈ ਜਾਂ ਕੁਝ ਸ਼ਾਇਦ ਹੋ ਸਕਦੀ ਹੋਵੇ।
ਨੋ ਫੈਪ ਕਮਿਊਨਿਟੀ ਆ ਜਾਂਦੀ ਫਿਰ ਉਹ 'ਚ।
ਹਾਂ, ਹੋ ਸਕਦਾ ਕਿ ਹੋ ਜਾਂਦੀ ਹੋਵੇ, ਪਰ ਮੈਂ ਅੱਜ ਕੱਲ੍ਹ ਅੱਜ ਤੱਕ ਦੇਖਿਆ ਨਹੀਂ ਕੋਈ ਐਸਾ ਬੰਦਾ ਕਿ ਜਿਨ ਜਿਹੜਾ ਕਿ ਇਸ ਹੱਦ ਤੱਕ ਮਾਸਟਰਬੇਟ ਕਰਦਾ ਹੋਵੇ ਕਿ ਉਹਦੀ ਫਿਜ਼ੀਕਲ ਹੈਲਥ ਦੇ ਉੱਤੇ ਡਾਇਰੈਕਟ ਅਸਰ ਪੈਂਦਾ ਦਿਖਦਾ ਹੋਵੇ। ਮੈਂ ਮੈਨੂੰ ਤੇ ਨਹੀਂ ਮੈਂਟਲ ਮੈਂਟਲੀ ਤੌਰ ਤੇ, ਕਿਉਂਕਿ ਤੁਸੀਂ ਅਵੇਅਰ ਨਹੀਂ ਹੈਗੇ, ਸਮਝਦੇ ਨਾ? ਸਪੋਜ਼ ਕਰੋ ਕਿ ਮੈਨੂੰ ਲੱਗਦਾ ਪਿਆ ਇੱਥੇ ਭੂਤ ਹੈ, ਇਹਨੇ ਮੈਨੂੰ ਖਾ ਜਾਣਾ, ਮੈਂ ਮਰ ਜਾਣਾ, ਹਨਾ? ਤੁਸੀਂ ਉਹ ਡਰ ਫੀਲ ਕਰੀ ਜਾਓ ਤੇ ਕਰੀ ਜਾਓ। ਸੋ ਇਸ ਤਰ੍ਹਾਂ ਦਾ ਸਿਚੁਏਸ਼ਨ।
ਹੁਣ ਤੇ ਭਾਈ ਸਟੱਡੀ ਦੀ ਗੱਲ ਕਰਦੇ ਪਏ ਆਪਾਂ ਕੰਟਰਾਡਿਕਟਿੰਗ ਦੀ। ਦੋ ਸਟੱਡੀਜ਼ ਮੈਂ ਤੁਹਾਡੇ ਸਾਹਮਣੇ ਰੱਖਦਾ, ਤੁਸੀਂ ਦੋਨੋਂ ਦੇਖ ਕੇ ਹੱਸ ਵੀ ਪੈਣਾ ਕਿ ਚੀਜ਼ ਕੀ ਹੈ। ਇੱਕ ਸਟੱਡੀ ਹੁਣੇ ਰੀਸੈਂਟਲੀ ਪ੍ਰੂਵ ਕਰਦੀ ਹੈ ਕਿ ਜੇ ਤੁਸੀਂ ਵਰਕਆਊਟ ਤੋਂ ਐਗਜ਼ੈਕਟਲੀ ਕੁਝ ਚਿਰ ਪਹਿਲਾਂ ਮੈਸਟਰਬੇਟ ਕਰਦੇ ਹੈਗੇ ਤਾਂ ਤੁਹਾਡੇ ਟੈਸਟੋਸਟੇਰੋਨ ਲੈਵਲ ਅਪ ਹੁੰਦੇ ਆ।
ਹੂੰ।
ਸੋ ਕਹਿਣ ਦਾ ਭਾਵ ਕਿ if you are doing, ਤੁਸੀਂ ਆਪਣੀ ਪੀਆਰ ਕਰਨ ਚੱਲੇ ਹੋ ਤਾਂ ਤੁਹਾਨੂੰ ਪੀਆਰ ਦੇ ਵਿੱਚ ਪ੍ਰੀ ਵਰਕਆਊਟ ਪੀਣ ਦੀ ਲੋੜ ਨਹੀਂ ਹੈਗੀ, you just have to masturbate and you can perform better. ਠੀਕ ਆ। ਇੱਕ ਸਟੱਡੀ ਜਿਹੜੀ ਆ ਉਹ ਇਹ ਗੱਲ ਕਰਦੀ ਹੈਗੀ ਆ ਕਿ ਤੁਹਾਡੀ ਨੋ ਫੈਪ ਦੇ ਨਾਲ, ਹਾਂ, ਨੋ ਫੈਪ ਦੇ ਨਾਲ ਤੁਹਾਡੀ ਜਿਹੜੀ ਆ ਟੈਸਟੋਸਟੇਰੋਨ ਵੱਧਦਾ ਆ। ਹੁਣ ਮੈਂ ਸਟੱਡੀ ਦੇਖ ਲਈ, ਮੇਰਾ ਹਾਂ ਇੱਧਰ ਵੀ ਦੇਖ ਲਈ, ਇੱਧਰ ਵੀ ਦੇਖ ਲਈ, ਤੇ ਮੈਂ ਵੀਡੀਓ ਬਣਾਤੀ ਇੱਕ ਦਿਨ, ਇੱਕ ਇੱਕ ਦਿਨ ਮੈਂ ਸਟੱਡੀ ਨੂੰ ਦੇਖ ਕੇ ਵੀਡੀਓ ਬਣਾਤੀ, ਉੱਧਰ ਬਣਾਤੀ। ਜਿਹੜੀ ਗੱਲ ਤੁਸੀਂ ਕੀਤੀ ਆ, ਜਿਹੜੀ ਐਕਚੁਅਲੀ ਪ੍ਰੋਬਲਮ ਹੈਗੀ ਆ, that is dopamine guilt. Dopamine ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਤੁਸੀਂ ਐਵੇਂ ਨਹੀਂ ਯੂਜ਼ ਕਰਨਾ। ਮੀਨਸ ਜਦੋਂ ਤੁਸੀਂ ਮੈਸਟਰਬੇਟ ਕਰਦੇ ਹੋ, ਉਸ ਤੋਂ ਬਾਅਦ ਤੁਸੀਂ ਇੱਕ ਰਸ਼ ਫੀਲ ਕਰਦੇ ਹੋ ਆਪਣੀ ਬਾਡੀ ਦੇ ਵਿੱਚ, ਤੇ ਜਿੱਦਾਂ ਹੀ ਤੁਸੀਂ ਉਹ ਐਗਜ਼ੀਕਿਊਟ ਕਰਦੇ ਹੋ, ਨਾਲ ਹੀ ਤੁਸੀਂ ਡਾਊਨ ਫੀਲ ਕਰਦੇ ਹੋ। ਉਹ ਜਿਹੜਾ ਡਾਊਨ ਫੀਲ ਕਰਨਾ ਹੈ, ਜਿਹੜਾ ਗਿਲਟ ਫੀਲ ਕਰਨਾ ਹੈਗਾ ਆ, ਤੁਸੀਂ ਡੋਪਾਮਾਈਨ ਨੂੰ ਚਾੜ ਕੇ ਫਿਰ ਛੱਡੀ ਜਾਂਦੇ ਪਏ ਹੈਗੇ ਹੋ, ਉਹ ਗਿਲਟ ਤੁਹਾਨੂੰ ਕਾਫੀ ਜ਼ਿਆਦਾ ਇਫੈਕਟ ਕਰਦਾ ਆ।
ਡੋ ਇਹਦੇ ਪਿੱਛੇ ਅਹ, ਜਿਹੜਾ ਕਲਪ੍ਰਿਟ ਹੈ ਸਿਰਫ ਡੋਪਾਮਾਈਨ ਨਹੀਂ ਹੈਗਾ।
ਹੂੰ।
ਇਹਦੇ ਪਿੱਛੇ ਸੋਸਾਇਟੀ ਜਿਸ ਤਰ੍ਹਾਂ ਔਰ ਸਾਡੇ ਪੇਰੈਂਟਸ ਔਰ ਸਾਡੀ ਓਵਰਆਲ ਜਿਸ ਤਰ੍ਹਾਂ ਦਾ ਸਾਡਾ ਸੋਸ਼ਲ ਸਟਰਕਚਰ ਹੈ ਇੰਡੀਆ ਦੇ ਵਿੱਚ, ਅਸੀਂ ਸੈਕਸ ਔਰ ਇਸ ਤਰ੍ਹਾਂ ਦੇ ਨਾਲ ਰਿਲੇਟਡ ਜਿੰਨੀਆਂ ਵੀ ਚੀਜ਼ਾਂ ਨਾ, ਉਹਨਾਂ ਨੂੰ ਅਸੀਂ ਖਰਾਬ ਨਜ਼ਰ ਨਾਲ ਹੀ ਦੇਖਦੇ ਕਿ ਇਹ ਗਲਤ ਕੰਮ ਨੇ ਸਾਰੇ। ਸੋ ਉਹ ਇੱਕ ਪਰਵਰਿਸ਼ ਜ- ਇਸ ਤਰ੍ਹਾਂ ਦੀ ਸਾਡੀ ਹੋਈ ਹੁੰਦੀ ਹੈ, ਸਾਨੂੰ ਪਤਾ ਹੈ ਕਿ ਉਹ ਚੀਜ਼ ਗਲਤ ਹੈ, ਸਾਨੂੰ ਅਸੀਂ ਮੰਨ ਚੁੱਕੇ ਹਾਂ ਕਿ ਉਹ ਚੀਜ਼ ਗਲਤ ਹੈ, ਫਿਰ ਵੀ ਸਾਡਾ ਵੱਸ ਨਹੀਂ ਚੱਲਦਾ ਪਿਆ ਕਿ ਅਸੀਂ ਉਹ ਚੀਜ਼ ਕੀਤੇ ਬਿਨਾਂ ਰਹਿ ਨਹੀਂ ਪਾ ਰਹੇ। ਤਾਂ ਉਹ ਗਿਲਟ ਉੱਥੋਂ ਜਨਮ ਜਨਮ ਹੁੰਦਾ ਉਸ ਗਿਲਟ ਦਾ। ਸੋ ਗਿਲਟ ਜਿਹੜੀ ਉਹ ਉਸ ਗਿਲਟ ਦੀ ਵਜ੍ਹਾ ਕਰਕੇ ਫਿਰ ਤੁਸੀਂ ਉਹ ਸੁਣਦੇ ਹੋ ਇਹੋ ਜਿਹੀਆਂ ਗੱਲਾਂ ਕਿ ਹਾਂ ਵਾਕਈ ਸਹੀ ਗੱਲ ਵੇ ਕਿ ਇਹਦੇ ਨਾਲ ਇਹ ਹੋ ਜਾਂਦਾ, ਇਹਦੇ ਨਾਲ ਉਹ ਹੋ ਜਾਂਦਾ। ਪਰ ਇਸ ਗਿਲਟ ਦਾ ਰੀਜ਼ਨ ਜਿਹੜਾ ਸਿਰਫ ਡੋਪਾਮਾਈਨ ਨਹੀਂ ਹੈਗਾ, ਇਹ ਗਿਲਟ ਦਾ ਰੀਜ਼ਨ ਜਿਹੜਾ ਸਾਡਾ ਸੋਸ਼ਲ ਸਟਰਕਚਰ।
ਹੂੰ। ਕਿੱਥੋਂ ਰਾਈਟ ਇਨਫੋਰਮੇਸ਼ਨ ਲਈਏ ਭਾਜੀ, ਜੇ ਇੱਕ ਯੰਗਸਟਰ ਸੁਣਨਾ ਚਾਹੁੰਦਾ, ਕੁਝ ਕਰਨਾ ਚਾਹੁੰਦਾ ਹੈ, ਉਹ ਤਾਂ ਕੰਫਿਊਜ਼ ਕੀਤਾ ਪਿਆ, ਕਿਉਂਕਿ ਅੱਜ ਦੀ ਅੱਜ ਦੇ ਦੌਰ ਦੇ ਵਿੱਚ ਸੋਰਸ ਤੇ ਭਾਜੀ ਸੋਸ਼ਲ ਮੀਡੀਆ ਹੀ ਹੈ। ਉਹਨੇ ਆਪਣੇ ਪੇਰੈਂਟਸ ਨਾਲ ਗੱਲ ਨਹੀਂ ਕਰਨੀ।
ਜੇ ਕੋਈ ਵੱਡੇ ਦੋਸਤ ਹੋਣਗੇ, ਉਹਨਾਂ ਨੇ ਤਾਂ ਉਹ ਫੜਾਂ ਮਾਰਨੀਆਂ ਆ ਉਹ ਚੀਜ਼ਾਂ। ਉਹ ਮੇਰੇ ਖਿਆਲ 'ਚ ਉਹ ਲਾਉਂਦੇ ਹੀ ਇਦਾਂ ਦੀ ਚੀਜ਼ਾਂ ਵੱਲ ਉਹ ਲੋਕ ਨੇ, ਤਾਂ ਫਿਰ ਇਹ ਕਿੱਥੋਂ?
ਭਾਜੀ, ਅੱਜ ਦੀ ਡੇਟ ਵਿੱਚ ਤੁਸੀਂ ਸੈਕਸ ਬਾਰੇ ਇਨਫੋਰਮੇਸ਼ਨ ਚਾਹੀਦੀ ਹੈ, ਫਿਟਨੈਸ ਬਾਰੇ ਚਾਹੀਦੀ ਹੈ, ਫਲਾਣਾ ਢਿਮਕਾਣਾ, ਹਰ ਚੀਜ਼ ਦੇ ਬਾਰੇ ਚੰਗੀ ਔਰ ਮਾੜੀ ਦੋਨੋਂ ਇਨਫੋਰਮੇਸ਼ਨ ਹੈਗੀ। ਇਨਫੋਰਮੇਸ਼ਨ ਅੱਜ ਕੱਲ੍ਹ ਪ੍ਰੋਬਲਮ ਨਹੀਂ ਹੈਗੀ। ਜਦੋਂ ਆਪਾਂ ਛੋਟੇ ਹੁੰਦੇ ਸੀ, ਸਾਨੂੰ ਕਹਿੰਦੇ ਸੀ ਨਾ ਕਿ ਜਿਹਦੇ ਕੋਲ ਜ਼ਿਆਦਾ ਇਨਫੋਰਮੇਸ਼ਨ, ਜਨਰਲ ਨੌਲੇਜ ਇਹਨੂੰ ਬੜੀ, ਇੰਟੈਲੀਜੈਂਟ ਬੜਾ। ਅੱਜ ਕੱਲ੍ਹ ਉਹ ਬੰਦਾ ਇੰਟੈਲੀਜੈਂਟ ਨਹੀਂ ਹੈਗਾ ਜਿਹਨੂੰ ਕੋਲ ਇਨਫੋਰਮੇਸ਼ਨ। ਤੁਹਾਡੇ ਕੋਲ ਹੋ ਸਕਦਾ ਹੈ ਕਿ ਤੁਹਾਡੇ ਦਿਮਾਗ 'ਚ ਹੈਗੀ ਆ ਹੁਣ, ਮੇਰੇ ਫੋਨ 'ਚ ਹੈਗੀ ਹੈ, ਤੁਸੀਂ ਸਿਰਫ ਦੋ ਸੈਕਿੰਡ ਕੁਇਕਲੀ ਉਹਨੂੰ ਐਕਸੈਸ ਕਰ ਸਕਦੇ ਹੋ।
ਹੂੰ
ਮੈਂ ਦੋ ਦੋ ਮਿੰਟ ਲੱਗਣਗੇ ਮੈਨੂੰ, ਸੇਮ ਇਨਫੋਰਮੇਸ਼ਨ ਮੇਰੇ ਕੋਲ ਵੀ ਆ ਜਾਣੀ।
ਹੂੰ
ਕਾਮਨ ਸੈਂਸ ਹੈ ਨਹੀਂ ਅੱਜ, ਕਾਮਨ ਸੈਂਸ ਡਿਵੈਲਪ ਨਹੀਂ ਹੁੰਦੀ, ਸੈਲਫ ਐਸਟੀਮ ਡਿਵੈਲਪ ਨਹੀਂ ਹੁੰਦੀ। ਬੱਚਾ ਜਿਹੜਾ ਛੋਟਾ ਜਿਹਾ, ਉਹਦੇ ਪੇਰੈਂਟਸ ਉਹਨੂੰ ਇਸ ਤਰੀਕੇ ਦੇ ਨਾਲ ਰੇਜ਼ ਕਰਦੇ ਆ, ਨਾ ਉਹਦੇ ਵਿੱਚ ਸੈਲਫ ਕੌਨਫੀਡੈਂਸ, ਨਾ ਉਹਦੇ ਵਿੱਚ ਸੈਲਫ ਐਸਟੀਮ, ਕਾਮਨ ਸੈਂਸ ਨਾਂ ਦੀ ਚੀਜ਼ ਕੋਈ ਨਹੀਂ ਹੈਗੀ।
ਹੂੰ
ਫਿਰ ਜਿੱਧਰ ਨੂੰ ਲਾ ਦੋ ਤੇ ਉੱਧਰ ਤੇ ਉਂਗਲੀ ਫੜ ਲਓ। ਇਹੋ ਜਿਹਾ ਬੱਚਾ ਬਹੁਤ ਜ਼ਿਆਦਾ ਵਲਨਰੇਬਲ, ਸੋਲਾਂ ਸਾਲ ਦੇ, ਸਤਾਰਾਂ ਸਾਲ ਦਾ, ਉਹਦੀ ਉਂਗਲੀ ਫੜ ਲਓ, ਜਿੱਧਰ ਨੂੰ ਕਹੋਗੇ ਉਧਰ ਨੂੰ ਤੁਰ ਪਏਗਾ। ਉਹਨੂੰ ਕਹੋਗੇ ਇਹ ਚੀਜ਼ ਗਲਤ ਹੁੰਦੀ ਹੈ, ਅੱਛਾ ਠੀਕ ਹੈ, ਗਲਤ ਹੁੰਦੀ ਹੈ। ਅਗਲਾ ਤੁਹਾਡੇ ਦੋ ਦਿਨ ਬਾਅਦ ਕਹੇਗਾ ਇਹ ਚੀਜ਼ ਗਲਤ ਸਹੀ ਹੈ, ਉਧਰ ਨੂੰ ਤੁਰ ਪਏਗਾ। ਸੋ ਇਹ ਬੜੀ ਕੰਪਲਿਕੇਟਡ ਜੀ, ਇਹਦਾ ਕੋਈ ਇੱਕ ਸੋਲਿਊਸ਼ਨ, ਮਤਲਬ ਇੱਕ ਲਾਈਨ 'ਚ ਕੋਈ ਸੋਲਿਊਸ਼ਨ ਨਹੀਂ ਦਿੱਤਾ ਜਾ ਸਕਦਾ ਕਿ ਚੰਗੀ ਇਨਫੋਰਮੇਸ਼ਨ ਨੂੰ ਕਿਸ ਤਰ੍ਹਾਂ ਤੁਸੀਂ ਡਿਫਰੈਂਸ਼ੀਏਟ ਕਰਨਾ। ਇਹ ਤਾਂ ਤੁਹਾਡੀ ਕਾਮਨ ਸੈਂਸ ਦੇ ਉੱਤੇ ਡਿਪੈਂਡ ਕਰਦਾ ਨਾ। ਮੈਂ ਕਿਸੇ ਦੀ ਕਿਸੇ ਨੂੰ ਦੀ ਕਾਮਨ ਸੈਂਸ ਨੂੰ ਨਹੀਂ, ਕੋਈ ਟਿਪ ਟਿਪਸ ਨਹੀਂ ਹੈਗੇ ਮੇਰੇ ਕੋਲ ਕਿ ਤੁਸੀਂ ਆਪਣੀ ਕਾਮਨ ਸੈਂਸ ਕਿੱਦਾਂ ਵਧਾ ਲਓ, ਹਨਾ?
ਕੁਐਸਚਨ ਕਰ ਸਕਦੇ। How to increase your common sense, three step.
ਤੇ ਤੁਹਾ- ਤੁਹਾਡੀ ਪਰਵਰਿਸ਼ ਪੰਦਰਾਂ ਸਾਲ, ਸੋਲਾਂ ਸਾਲ ਹੋਈ ਹੈ, ਤੁਹਾਡੇ ਅੰਦਰ ਸੈਲਫ ਐਸਟੀਮ ਨਹੀਂ ਹੈਗੀ, ਤੁਹਾਡੇ ਅੰਦਰ ਸੈਲਫ ਕੌਨਫੀਡੈਂਸ ਨਹੀਂ ਹੈਗਾ। ਮੈਂ ਇੱਕ ਲਾਈਨ ਬੋਲ ਕੇ ਉਹ ਨਹੀਂ ਡਿਵੈਲਪ ਕਰ ਸਕਦਾ। ਐਟਲੀਸਟ ਮੈਂ ਇਹ ਦੱਸ ਸਕਦਾ, ਤੁਹਾਨੂੰ ਅਵੇਅਰ ਕਰ ਸਕਦਾ ਕਿ ਭਾਜੀ ਪ੍ਰੋਬਲਮ ਇਹ ਹੈ।
ਇਨਫੋਰਮੇਸ਼ਨ ਨਹੀਂ ਹੈ, ਕਾਮਨ ਸੈਂਸ।
ਸੋਲਵ ਸੋਸ਼ਲ ਮੀਡੀਆ ਦੇ ਉੱਤੇ ਮੈਂ ਸਿਰਫ ਇੰਨਾ ਕਰ ਸਕਦਾ ਕਿ ਇਹ ਜਿਹੜੀ ਪ੍ਰੋਬਲਮ ਹੈ, ਇਹਦੇ ਪਿੱਛੇ ਰੀਜ਼ਨ ਇਹ ਹੈ ਕਿ ਵੀਰ ਤੇਰੀ ਸੈਲਫ ਐਸਟੀਮ, ਤੇਰਾ ਸੈਲਫ ਕੌਨਫੀਡੈਂਸ ਜ਼ੀਰੋ ਹੈ, ਇਹਦੇ ਤੇ ਕੰਮ ਕਰਨ ਦੀ ਜ਼ਰੂਰਤ। ਉਸ ਤੋਂ ਬਾਅਦ ਫਿਰ ਅੱਗੇ ਲੰਬੀ ਜਰਨੀ ਉਹ ਤੁਹਾਡੀ।